ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਆਂਗੇ। ਇੱਕ ਦੋ ਦਿਨਾਂ ਦੀ ਕਰਮ ਵਾਲੀ ਕੱਚੀ ਆ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਫੁੱਲ ਵਜਨ ਵਾਲੀ ਆ ਬਾਈ। ਬਾਕੀ ਦੀ ਗੱਲਬਾਤ ਅੱਜ ਆਪਾਂ ਕਰਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਵਧੀਆ ਬਾਈ, ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਜੀਤ ਸਿੰਘ, ਪਿੰਡ ਗਿੱਲ ਕੋਠੇ, ਜ਼ਿਲ੍ਹਾ Barnala, ਤਹਿਸੀਲ ਤਪਾ ਬਾਈ।
ਨੇੜੇ ਦੇ ਪਿੰਡ ਬਾਈ ਆਪਾਂ।
ਇੱਧਰ ਹਰਸੈਣਾ ਰਹਿ ਜਾਂਦਾ ਜਿਹੜੀ ਪੱਖੋ ਕੈਂਚੀ, ਭਦੌੜ ਵੀ ਨੇੜੇ ਰਹਿ ਜਾਂਦਾ ਆਪਾਂ ਨੂੰ।
ਮੋਬਾਈਲ ਨੰਬਰ ਬੋਲ ਦਿਓ।
70872 53731।
ਠੀਕ ਹੈ ਬਾਈ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਆਪਾਂ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਕਰਮ ਵਾਲੀ ਸੂਆ?
ਇਹ ਦੂਜਾ ਸੂਆ ਸੂਰਿਆ ਵੀਰੇ।
ਦੂਜਾ ਸੂਆ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਬਸ ਦਿਨ ਤਾਂ ਵੀਰੇ ਪੂਰੇ ਆ, ਹੋ ਸਕਦਾ ਸੂ ਵੀ ਸਕਦੀ ਹੈਗੀ, ਹੋ ਸਕਦਾ ਇੱਕ ਦੋ ਦਿਨ ਕੱਢ ਵੀ ਸਕਦੀ।
ਤੇ ਠੀਕ ਹੈ, ਦਿਨ ਬਾਈ ਕਹਿੰਦਾ ਬਈ ਅੱਜ ਪੂਰੇ ਆ, ਇੱਕ ਦੋ ਦਿਨ ਕਰਮ ਵਾਲੀ ਲਿਜਾ ਵੀ ਸਕਦੀ ਆ।
ਦਿਨ ਪੂਰੇ ਹੋ ਗਏ ਅੱਜ। ਜੇ ਜੀਜੂ ਲਾ ਗਈ ਕੱਢ ਵੀ ਸਕਦੀ ਆ, ਨਹੀਂ ਬਸ ਉੱਤੇ ਕੇ ਸੂ ਵੀ ਸਕਦਾ।
ਤੇ ਸਹੀ ਗੱਲ ਆ ਬਾਈ। ਤੇ ਚੰਗੇ ਕੱਦ ਕਾਠ ਵਾਲੀ ਆ ਹਨਾ?
ਪੂਰੇ ਕੱਦ ਕਾਠ ਵਾਲੀ ਜਰਸੀ ਆ ਗਈ, ਪੰਜਾਬ ਵਾਲੀ ਪਿਓਰ।
ਸਹੀ ਗੱਲ ਆ, ਕੋਈ ਵੀ ਵੀਰ ਛੋਟੀ ਜਿਹੀ ਮੰਨ ਕੇ ਨਾ ਆਇਓ।
ਪੂਰਾ ਕੱਦ ਆ ਲੈ।
ਕਿੰਨਾ ਕੁ ਦੁੱਧ ਪਾਇਆ ਵਾ ਬਾਈ ਇਹਦਾ?
ਦੁੱਧ ਇਹਦਾ ਬਾਈ 16-17 ਲੀਟਰ ਪਾਇਆ ਵਾ।
ਐਤਕੀ ਫਿਰ ਕਿੰਨੀ ਕੁ ਉਮੀਦ ਆ?
18 ਤੋਂ ਬਾਹਰ ਚੱਲੂ ਵੀਰੇ।
ਠੀਕ ਹੈ ਬਾਈ, ਊਂ ਸਾਊ ਸੀਲ ਆ ਬਾਕੀ ਲੇਵਾ ਬੜਾ ਸੋਹਣਾ ਆ ਗਿਆ ਨਾ।
ਹਾਂ, ਪੂਰੀ ਪੂਰੀ। ਪੂਰਾ ਵੀਰੇ, ਥਣ ਵੀ ਬਹੁਤ ਚੰਗਾ।
ਬਾਕੀ ਫੀਟਿੰਗ ਫੂਟਿੰਗ ਚੈੱਕ ਕਰ ਸਕਦੇ।
ਬਾਕੀ ਐਡਾ ਕੱਦ ਨਹੀਂ ਮਿਲਦਾ ਵੀਰੇ ਜਰਸੀਆਂ ਦਾ।
ਸਹੀ ਗੱਲ ਆ, ਬਾਹਲੇ ਕੱਦ ਵਾਲੀ ਆ ਨਾ।
ਅਗਲਾ ਪੂਰੇ ਕੱਦ ਵਾਲੀ ਆ।
ਸਹੀ ਗੱਲ ਆ, ਕੱਦ ਵਜਨ ਵਾਲੀ ਆ। ਬਾਕੀ ਫੀਟਿੰਗ ਫੂਟਿੰਗ ਦੇਖੋ, ਬਾਹਲੀ ਕਮਾਲ ਦਾ।
ਪੂਰੀ ਪੂਰੀ ਲੇਵਾ ਲੂਵਾ ਦਿਖਾ ਦੂੰ।
ਫੀਟਿੰਗ ਵਾਲੀ ਕਮਾਲ ਆ ਯਾਰ ਹਨਾ।
ਕੱਦ ਦੇਖ ਭਾਣਾ ਬਰਾਬਰ ਜਾਂਦੀ ਆ।
ਸਹੀ ਗੱਲ ਆ, ਬਰਾਬਰ ਜਾਂਦੀ ਆ। ਬਾਕੀ ਫੇਸ ਫੂਸ ਕਰਮ ਵਾਲੀ ਦਾ ਬੜਾ ਪਿਆਰਾ, ਥਣਾਂ ਦਾ ਗੈਪ ਗੂਪ ਵੀ ਆਪਾਂ ਚੈੱਕ ਕਰਾ ਦਿੰਦੇ ਤੁਹਾਨੂੰ। ਬਾਕੀ ਵਜਨ ਫੁੱਲ ਵਜੂਦ ਵਾਲੀ ਆ ਬਾਈ, ਨਾਲੇ ਜਰਸੀ ਆ ਗਈ ਕਿ ਨਹੀਂ?
ਪੂਰਾ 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 ਵੀਰੇ ਪੂਰਾ। ਦੁਬਾਰੇ ਤੈਨੂੰ ਦਿਖਾ ਦਿੰਦਾ ਆਪਾਂ ਹੋਰ।
ਸਹੀ ਗੱਲ ਆ। ਟਾਇਟ ਲੇਵਾ ਬਾਈ, ਫੀਟਿੰਗ ਵਾਲਾ ਲੇਵਾ, ਥੋੜਾ ਜਿਹਾ ਇੱਕ ਤਾਂ ਕੱਲੀ ਕਰਕੇ ਕਰਦੀ ਆ ਹਨਾ।
ਆਹ ਦੂਜੀ ਵਾਰ ਅੰਦਰ ਕਰਕੇ ਨਾ।
ਅੰਦਰ ਇੱਕ ਵੈੜ ਬਾਈ ਥੋੜਾ ਜਿਹਾ ਕੱਲੀ ਦਾ ਕਰਕੇ ਵੀ ਕਰਮ ਵਾਲੀ ਕਰਦੀ ਹੈਗੀ। ਤੇ ਬਾਕੀ ਰੋਕੀ ਬਾਈ, ਇੱਥੇ ਆਪਾਂ ਥਣ ਥੁਣੇ ਤੇ ਆਪਾਂ ਚੈੱਕ ਕਰਵਾ ਦਈਏ।
ਲਓ ਲਓ,
ਮੈਨੂੰ ਲੱਗਦਾ ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ ਹਨਾ।
ਜਿਵੇਂ ਮਰਜ਼ੀ ਚੋਈ ਜਾਣ।
ਸਹੀ ਗੱਲ ਆ, ਲੈ ਬੜਾ ਚੰਗਾ ਥਣ ਆ ਗਿਆ ਬਾਈ, ਕੱਲਾ ਕੱਲਾ ਨਿਖੜਵਾਂ ਥਣ, ਨਾੜਾਂ ਨੂੜਾਂ ਹਵਾਨੇ ਤੇ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ ਨੇ। ਬਾਕੀ ਚੰਗਾ ਇਹਦਾ ਕਰਮ ਵਾਲੀ ਦਾ ਰੰਗ ਰੂਪ ਆ, ਦੁੱਧ ਗਾੜਾ ਹੋਊ, ਫੈਟ ਚੰਗੀ ਆਊ ਕਿ ਨਹੀਂ ਬਾਈ?
ਹਾਂ ਹਾਂ, ਜਾਣ ਵਾਲੀ ਬਹਿੜਾ ਵੀਰੇ ਕੱਦ ਕਾਠ ਵਾਲੀ।
ਸਹੀ ਗੱਲ ਆ, ਮੱਝ ਨਾਲ ਦਾ ਦੁੱਧ ਹੋਊ। ਬਾਕੀ ਨਵਾਂ ਥਣ, ਲਿੱਸੀ ਨੀ ਲਾਮੀ ਨੀ ਕਿਸੇ ਪੱਖ ਤੋਂ, ਨਰੋਈ ਨਿੱਗਰ ਕਰਮ ਵਾਲੀ ਫੁੱਲ। ਤੇ ਮੁੱਲ ਇਹਦਾ ਫਿਰ ਬਾਈ ਕੀ ਰਹੂ ਅੱਜ?
ਮੁੱਲ ਵੀਰੇ ਆਪਾਂ ਬਸ ਲੈਣ ਦੇਣ ਹੀ ਕਰਨਾ, ਕੋਈ ਇਹਦਾ 65 ਨਹੀਂ 76 ਨਹੀਂ, ਬਸ 60,000 ਚ ਛੋੜ ਹੀ ਕਰਨੀ ਆ 100 ਰੁਪਏ।
ਹੂੰ ਠੀਕ ਆ।
ਹਾਂ।
ਬਾਈ ਕਹਿੰਦਾ ਨਾ ਤਾਂ 65 ਤੇ ਨਾ 70 ਬਾਈ, 60,000 ਰੁਪਏ ਚ ਛੋੜ ਹੀ ਕਰਨੀ ਆ।
100 ਰੁਪਿਆ ਛੋੜ ਦਾ ਹੀ ਕਰਨਾ ਵੀਰੇ।
ਠੀਕ ਆ, 100 ਰੁਪਏ ਬਾਈ ਕਹਿੰਦਾ ਛੋੜ ਹੀ ਕਰਨੀ।
ਇਹੋ ਜਿਹਾ ਬੈੜਾ ਨਾ ਤੂੰ ਵੀ ਵੀਡੀਓ ਬਣਾਉਣਾ, ਅਗਲਾ 80 80 ਮੰਗੀ ਜਾਂਦਾ।
ਬਾਕੀ ਬਲ ਢਿੱਲਾਂ ਦੇਖੋ ਬਾਈ, ਮੈਂ ਕਹਿੰਦਾ ਨਾ।
ਚੰਗੇ ਖਰਿਆਲੀ ਕੋਲੇ ਹੁੰਦੀ, ਅਗਲਾ ਲੱਖ ਮੰਗਦਾ।
ਸਹੀ ਗੱਲ ਆ। ਬਾਕੀ ਬਲ ਢਿੱਲਾਂ ਬਹੁਤ ਪਈਆਂ ਹਨਾ।
ਹਾਂ, ਕੱਦ ਕਾਠ ਬਹੁਤ ਆ ਬੈੜ ਦਾ।
ਸਹੀ ਗੱਲ ਆ। ਬਾਕੀ ਸਨੱਖ ਬਣੇ ਵਾਲੀ ਵੈੜ।
ਪੂਰਾ ਪੂਰਾ ਵੀਰੇ। ਕੱਦ ਕਾਠ ਨਹੀਂ ਮਿਲਦਾ ਜਰਸੀ ਦਾ ਐਡਾ।
ਸਹੀ ਗੱਲ ਆ, ਕੱਦ ਕਾਠ ਵਾਲੀ ਵੈੜ ਆ। ਬਾਕੀ ਨਾ ਬਾਈ ਬਲ ਢਿੱਲਾਂ ਚੈੱਕ ਕਰਵਾਣਾ, ਬਹੁਤ ਪਈਆਂ। ਇਹਦਾ ਕਰਮ ਵਾਲੀ ਸੂੰਦੀ ਸੂੰਦੀ ਕੱਢ ਜੂ ਕਿ ਨਹੀਂ?
ਉਹ ਤਾਂ ਕੱਢ ਹੀ ਜਾਣੀ ਆ ਇੰਨੇ ਅਗਲਾ ਵੀਰੇ, ਬਣੀ ਬੈਠੀ ਆ ਤਲੀ।
ਸਹੀ ਗੱਲ ਆ ਬਾਈ। ਤੇ ਮੁੱਲ ਵੀ ਬਾਈ ਨੇ ਬਾਈ ਉਸ ਹਿਸਾਬ ਨਹੀਂ ਕੀਤਾ, 60,000 ਰੁਪਏ ਦਾ ਮੁੱਲ ਰੱਖਿਆ ਬਾਈ ਨੇ। ਬਾਕੀ ਲੇਵੇ ਦੀ ਗੱਲ ਕਰੀਏ, ਥਣਾਂ ਦੀ ਗੱਲ ਕਰੀਏ, ਇੱਕ ਨੰਬਰ। ਕਿਸੇ ਵੀ ਵੀਰ ਨੂੰ ਬੈੜ ਪਸੰਦ ਆਵੇ ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ ਜੀ।